ਲੋ ਜੀ, ਅਸੀਂ ਆ ਗਏ ਦਰਬਾਰ ਸਾਹਿਬ ਮੱਥਾ ਟੇਕਣ ਤੇ ਪਰਕਰਮਾ 'ਚ ਬੈਠੇ ਆ। ਆਹ ਦੇਖੋ।
ਜੂਵੀ, ਜੂਵੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਭ ਵਧੀਆ ਹੋਵੋਗੇ। ਅਸੀਂ ਸਭ ਠੀਕ ਠਾਕ ਹਾਂ। ਅੱਜ ਅਸੀਂ ਲੈ ਕੇ ਆਏ ਨਵਾਂ ਵਲੌਗ। ਅੱਜ ਅਸੀਂ ਚੱਲੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਯੁਵਰਾਜ ਬੜੇ ਦਿਨਾਂ ਦਾ ਕਹਿ ਰਿਹਾ ਸੀ ਕਿ ਪਾਪਾ ਜੀ ਵਾਹਿਗੁਰੂ ਜੀ ਜਾਣਾ, ਵਾਹਿਗੁਰੂ ਜੀ ਜਾਣਾ। ਤੇ ਅੱਜ ਅਸੀਂ ਉਹਨੂੰ ਲੈ ਕੇ ਚੱਲੇ ਹਾਂ ਦਰਬਾਰ ਸਾਹਿਬ। ਆਹ ਦੇਖੋ, ਪਿੱਛੇ ਹੋਣ ਡਈ ਹੈ ਤਿਆਰ ਤੇ ਬਸ ਹੋ ਚੱਲੀ ਹੈ। ਵੈਸੇ ਕੁੜੀਆਂ ਟਾਈਮ ਜ਼ਿਆਦਾ ਲਾਉਂਦੀਆਂ ਹਨਾ। ਸਾਡੇ ਮੁੰਡਿਆਂ ਦਾ ਕੀ, ਅਸੀਂ ਤਾਂ 2 ਮਿੰਟ ਲਾਈਦਾ, ਸ਼ਰਟ ਪਾਈ, ਮਾੜੇ ਵਾਲ ਨੂੰ ਕੀਤੇ, ਚਲੋ ਜੀ। ਤੇ ਉਹ ਸਾਡੀ ਮੰਮੀ, ਤੇ ਮੰਮੀ ਨੇ ਅੱਜ ਘਰੇ ਹੀ ਆ। ਹਾਂਜੀ ਮੰਮੀ ਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਮੈਂ ਲੱਗੀ ਆ ਚਾਹ ਬਣਾਉਣ, ਜਿਹਨੇ ਜਿਹਨੇ ਚਾਹ ਪੀਣੀ ਉਹ ਆ ਜਾਓ।
ਤੇ ਦਰਬਾਰ ਸਾਹਿਬ ਚੱਲੇ ਤੁਸੀਂ?
ਨਹੀਂ, ਮੈਂ ਨਹੀਂ ਚੱਲੀ।
ਠੀਕ ਆ।
ਤੁਸੀਂ ਹੋਵੋ, ਮੈਂ ਫੇਰ ਜਾਵਾਂ।
ਠੀਕ, ਓਕੇ। ਤੇ ਯੂਵੀ ਜਾਣਾ ਵਾ, golden temple ਜਾਣਾ ਦਰਬਾਰ ਸਾਹਿਬ ਵਾਹਿਗੁਰੂ ਜੀ? ਓਕੇ।
ਨਵਾਂ ਪਿਆਰ ਹੋਇਆ ਏ। ਉਹ ਮਿੱਠੀ ਆ ਜਾਂਦੀ ਐ, ਤਰ੍ਹਾਂ ਦੇ ਹਾਲ ਦੀ ਐ, ਤਰ੍ਹਾਂ ਦੇ ਹਾਲ ਦੀ ਐ। ਨਵਾਂ ਨਵਾਂ ਪਿਆਰ ਹੋਇਆ ਏ। ਨਹੀਂ ਚੜਦਾ ਸੋਲ। ਜਵਾਨੀ ਚੜ੍ਹੀ ਐ।
ਉਹ ਡਿੱਗ ਗਿਆ, ਡਿੱਗ ਗਿਆ, ਬਸ ਬਸ। ਓਏ ਨਾ ਹੋਣ ਡਈ ਤਿਆਰ ਤੇ ਮੰਮੀ ਕਹਿੰਦੀ ਗੁੱਤ। ਲਓ ਜੀ। ਲਓ ਜੀ, ਅਸੀਂ ਹੋ ਗਏ ਤਿਆਰ ਤੇ ਆ ਵੀ ਤਿਆਰ ਜੀ, ਸਾਡਾ ਯੂਵੀ ਵੀ ਤਿਆਰ। ਤੇ ਸਾਡੇ ਕੋਲ ਐਨਕਾਂ ਨਹੀਂ ਹੈਗੀਆਂ ਹੁਣ, ਇਹਨਾਂ ਦੋਨਾਂ ਨੇ ਲਾਈਆਂ ਮਾਂ ਪੁੱਤਾਂ ਨੇ। ਚਲੀਏ, ਚਲੋ ਚੱਲਦੇ ਆਂ। ਲੋ ਜੀ, ਅਸੀਂ ਆ ਗਏ ਦਰਬਾਰ ਸਾਹਿਬ ਮੱਥਾ ਟੇਕਣ ਤੇ ਪਰਕਰਮਾ 'ਚ ਬੈਠੇ ਆ। ਆਹ ਦੇਖੋ।
ਜੂਵੀ, ਜੂਵੀ।
ਹਾਂ। ਯੂਵੀ, ਫਿਸ਼ ਕਿੱਥੇ ਆ? ਲਓ ਜੀ, ਦਰਬਾਰ ਸਾਹਿਬ ਮੱਥਾ ਤਾਂ ਆਪਾਂ ਲਿਆ ਟੇਕ ਤੇ ਹੁਣ ਅਸੀਂ ਖਾਣ ਲੱਗ ਪਏ ਪੀਜ਼ਾ। ਤੇ ਚੈੱਕ ਕਰੋ। ਤੇ
ਸਾਰੇ ਇੱਕੋ ਜਗ੍ਹਾ ਨਾ ਪਾ ਦੀਂ। ਸਾਰੇ ਸਾਰੇ ਪਾਈ ਦੀ ਨਾ, ਸਾਰੇ ਸਾਰੇ ਐਸੇ।
ਲਓ ਜੀ।
ਸਾਰੇ ਸਾਰੇ ਪਾਈ ਦੀ ਹੈ।
ਪੀਜ਼ਾ ਖਾਣ ਡਈ ਯੁਵਰਾਜ ਨੇ ਰੈੱਡ ਜੂਸ ਪੀ ਲਿਆ।
ਸਾਰੇ ਸਾਰੇ ਨਹੀਂ ਨਾ ਪਾਈ, ਸਾਰੇ ਸਾਰੇ ਪਾਈ ਦਾ ਆ।
ਸਾਰੇ ਪਾਈਦਾ।
ਯੂਵੀ ਖਾਣਾ ਆ? ਯੁਵਰਾਜ, ਪੀਜ਼ਾ ਖਾਣਾ ਤੂੰ?
ਇਕੁਅਲ ਪਾਈ ਦਾ ਨਾ ਸਾਰੇ।
ਲੈ ਵੀ। ਨਾ ਬਈ, ਕੱਲਾ ਪੀਜ਼ਾ ਪੂਰਾ ਖਾ ਸਕਦੀ, ਖਾ ਸਕਦੀ ਤੂੰ?
ਖਾ ਸਕਦੀ।
ਮੇਰੇ ਹਿਸਾਬ ਨਾਲ ਦੋ ਖਾ ਲੇਂਗੀ ਮੇਰੇ ਹਿਸਾਬ ਨਾਲ, ਹਨਾ? ਖਾ ਜਾਏਂਗੀ ਨਾ?
ਇੱਕ ਖਾ ਸਕਦੀ।
ਉਸ ਤੋਂ ਬਾਅਦ ਹੋਰ ਕੀ ਖਾ ਸਕਦੀ ਹੈ?
ਟਿੱਕੀ ਖਾ ਸਕਦੀ।
ਟਿੱਕੀ ਖਾ ਸਕਦੀ ਹੈ? ਠੀਕ ਹੈ, ਠੀਕ ਹੈ। ਲਓ ਜੀ, ਨਵ ਨੇ ਵੇਖੋ ਮਸਾਲੇ ਮਸੂਲੇ ਪਾਤੇ ਵਿੱਚ ਸਾਰੇ। ਲਓ ਜੀ, ਪੀਜ਼ਾ ਤੇ ਅਸੀਂ ਖਾ ਲਿਆ ਜੀ, ਤੇ ਹੁਣ ਆ ਗਏ ਅਸੀਂ ਟਿੱਕੀ ਖਾਣ। ਤੇ ਨਵ ਨੇ ਲੈ ਲਈ ਆਲੂ ਵਾਲੀ ਟਿੱਕੀ। ਤੇ ਇਹ ਬੜਾ ਮਸ਼ਹੂਰ ਬਾਜ਼ਾਰ ਹੈਗਾ ਜੀ ਆਪਣਾ ਦਰਬਾਰ ਸਾਹਿਬ ਲਾਗੇ। ਕਿਹੜਾ ਕਿਹੜਾ ਇੱਥੇ ਆਇਆ ਹੋਇਆ। ਔਰ ਸਪੈਸ਼ਲ ਮਸ਼ਹੂਰ ਟਿੱਕੀ। ਨਵ ਕਿੱਥੇ ਗਈ ਆ? ਆ ਜਾ। ਲਓ ਜੀ। ਨਵ ਨੂੰ ਸੀਟ ਨਹੀਂ ਮਿਲਦੀ ਵੀ ਲੱਗਦਾ ਬਹਿਣ ਵਾਸਤੇ। ਹਾਂ ਹਾਂ, ਲੈ ਦਿੰਦਾ।
ਨਹੀਂ।
ਕੋਲਡ ਡਰਿੰਕ ਪੀਊਗਾ? ਇਹ ਯੂਵੀ ਦੀ ਆ, ਯੂਵੀ ਦੀ ਕੋਲਡ ਡਰਿੰਕ ਆ। ਐਸੇ ਪੀਣੀ ਆ? ਇਹ ਤੇ ਗਲਾਸ ਆਊ ਹੋਣੇ ਸੀ, ਪੀਓਗੇ? ਹਾਂ, ਠੀਕ ਆ। ਇਹ ਪਹਿਲੋਂ ਖਾਧਾ ਇਹਨੇ ਪੀਜ਼ਾ ਤੇ ਫੇਰ ਖਾਧੀ ਇਹਨੇ ਟਿੱਕੀਆਂ ਤੇ ਹੁਣ ਆ ਗਈ ਬੀਕਾਨੇਰ ਦੇ ਗੋਲਗੱਪੇ ਖਾਣ। ਇਹਦਾ ਢਿੱਡ ਨਹੀਂ ਭਰ ਸਕਦਾ। ਆਪੇ ਵੇਖ ਲਓ ਤੁਸੀਂ ਸਾਰੇ ਜਣੇ ਹੁਣ, ਹੈਂ। ਇਹ ਵੀ ਖਾ ਲਏ ਆ? ਯੂਵੀ, ਕੀ ਖਾਣਾ? ਗੋਲਗੱਪੇ? ਕਾਂਜੀ ਪੀਣੀ? ਲਓ ਜੀ, ਆ ਗਏ ਅਸੀਂ ਘਰ ਤੇ ਯੁਵਰਾਜ ਨੇ ਸਾਨੂੰ ਕੀਤਾ ਅੱਜ ਬਹੁਤ ਤੰਗ ਤੇ ਸਾਡੇ ਕੋਲ ਵਲੋਗ ਸਹੀ ਬਣਿਆ ਨਹੀਂ, ਉਹਦੇ ਵਾਸਤੇ ਸਾਡੇ ਕੋਲ ਮਾਫੀ ਹੈ। ਤੇ ਵੇਖ ਲਓ, ਗੋਲਗੱਪੇ ਇਹਨੇ ਖਾਧੇ ਸੀ ਨਾ, ਤੇ ਐਂਡ ਤੇ ਕੁਲਫੀਆਂ ਵੀ ਲੈ ਆਈ ਜੀ, ਵੇਖ ਲਓ, ਚੈੱਕ ਕਰੋ।
ਮੰਮੀ ਲਈ ਲੈ ਕੇ ਆਈ ਆ, ਦੱਸ।
ਤਿੰਨ ਕੁਲਫੀਆਂ।
ਆਹੋ, ਇੱਕ।
ਹਾਂ, ਤੇ ਮੇਰੀ ਨਹੀਂ, ਮੇਰੀ ਨਹੀਂ, ਮੇਰੀ। ਚੱਲ ਕੋਈ ਗੱਲ ਨਹੀਂ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਆਪਾਂ ਬਾਅਦ ਚ ਤੁਹਾਨੂੰ ਅਗਲੇ ਵਲੋਗ ਦੇ ਵਿੱਚ।